ਹੈਲੋ ਯਾਰ ਦੋਸਤੋ, ਕੀ ਹਾਲ ਚਾਲ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਗੁੱਡ ਮਾਰਨਿੰਗ ਤੇ ਟਾਈਮ ਹੋ ਗਿਆ 5:30 ਤੇ ਆਪਾਂ ਹੋ ਗਏ ਰੈਡੀ ਤੇ ਚਾਹ ਉੱਧਰ ਬਣਦੀ ਪਈ ਹੈ ਤੇ ਚਾਹ ਪੀ ਕੇ ਤੇ ਫਿਰ ਆਪਾਂ ਕਰਦੇ ਹਾਂ ਕੰਮ ਦੀ ਸ਼ੁਰੂਆਤ ਤੇ ਮਿਲਦੇ ਹਾਂ ਤੁਹਾਨੂੰ ਫਿਰ। ਆਪਾਂ ਪੀਣ ਲੱਗੇ ਚਾਹ। ਚਾਹ ਪੀ ਕੇ ਤੇ ਫਿਰ ਵਧਦੇ ਆਪਣੇ ਟਿਕਾਣੇ ਵੱਲ। ਗੁਰੀ ਆਇਆ ਨਹੀਂ, ਗੁਰੀ ਦੀ ਚਾਹ ਰੱਖੀ ਹੋਈ ਹੈ। ਗੁਰੀ ਬੰਨ੍ਹਦਾ ਪਰਨਾ ਤੇ ਬਸ ਪੀ ਕੇ ਚਾਹ ਤੇ ਚੱਲਦੇ ਹਾਂ ਫਿਰ ਆਪਾਂ। ਬਾਬਾ ਵੀ ਚਾਹ ਪੀ ਕੇ, ਚਾਹ ਪੀਣ ਲਾ ਪਰਨਾ ਬੰਨ੍ਹਿਆ ਆ, ਪਾ ਲਿਆ ਮੋਢੇ ਤੇ ਬੈਗ। ਯਾਰ ਹੋਏ ਪਰਦੇਸੀ। ਕਰੀਏ ਲਾਈਟਾਂ ਬੰਦ ਤੇ ਚੱਲੀਏ ਵਧੀਆ ਬਾਹਰ ਨੂੰ। ਕਰ ਲਈ ਸਟਾਰਟ ਤੇ ਮਾੜਾ ਜਿਹਾ ਵਾਰਮ ਅਪ ਚੱਲ ਰਿਹਾ ਤੇ ਚੱਲਦੇ ਆਂ ਫਿਰ ਅਸੀਂ ਯਾਰਡ 'ਚ। ਮੈਂ ਤੇ ਗੁਰੀ ਬਹਿ ਗਏ ਆਂ ਪਾ ਕੇ ਤੋਤੇ ਰੰਗੀਆਂ ਟੀ-ਸ਼ਰਟਾਂ। ਤੇ ਅੱਜ ਬਿਨ ਵੀ ਜਾਣੇ ਨੇ, ਬਿਨ ਲਾ ਤੇ ਸੀ ਬਾਹਰ। ਤੇ ਲਓ ਜੀ, ਆ ਗਏ ਆਪਾਂ ਯਾਰਡ 'ਚ। ਹਨੇਰਾ ਹੋ ਰਿਹਾ ਪੂਰਾ। ਆਪਾਂ ਕਰਤੀ ਫਸਟ ਡਿਲੀਵਰੀ ਡਨ ਤੇ ਹੁਣ ਜਾ ਰਹੇ ਹਾਂ ਯਾਰਡ ਦੇ ਵਿੱਚ, ਨੈਕਸਟ ਡਿਲੀਵਰੀ ਚੱਕਦੇ ਹਾਂ ਤੇ ਚੱਲਦੇ ਹਾਂ। ਬਸ ਹੁਣ ਟ੍ਰੈਫਿਕ ਨਾ ਹੋਵੇ ਇੱਥੇ, ਨਹੀਂ ਤਾਂ ਫਰੀਵੇ ਤੇ ਚੜ੍ਹਨ ਤੋਂ ਪਹਿਲਾਂ ਨਾ ਮਾੜਾ ਜਿਹਾ ਟ੍ਰੈਫਿਕ ਹੁੰਦਾ। ਥੋੜ੍ਹਾ ਖਿੱਚਦੇ ਹਾਂ। ਅੱਜ ਹੈਗਾ Friday ਤੇ ਚੰਗਾ ਚੰਗਾ ਜਿਹਾ ਲੱਗ ਰਿਹਾ। ਸੋਮਵਾਰ ਤੇ ਵੀਰਵਾਰ ਤੱਕ ਥੋੜ੍ਹਾ ਜਿਹਾ ਕੰਮ ਕਰੀਦਾ, ਪਰ ਥੋੜ੍ਹਾ ਜਿਹਾ ਉਹ ਹੁੰਦਾ, ਪਰ ਉਹ ਜਿੱਦਣ Friday ਹੁੰਦਾ ਨਾ, ਉਦਣ ਵਧੀਆ ਆਪਣੇ ਬੋਡੀ ਨੂੰ ਐਨਰਜੀ ਬੂਸਟ ਮਿਲਿਆ ਹੁੰਦਾ। ਪਤਾ ਨਹੀਂ ਐਂ ਹੁੰਦਾ ਵੀ ਸੈਚਰਡੇ ਸੰਡੇ ਆ ਗਿਆ ਨੇੜੇ, ਤਾਂ ਕਰਕੇ। ਹੁਣ ਸਾਰਿਆਂ ਨਾਲ ਹੀ ਹੁੰਦਾ ਮੈਨੂੰ ਲੱਗਦਾ, ਜਿਹੜੇ ਵੀ ਇੱਥੇ ਕੰਮ ਕਰਦੇ ਨੇ ਨਾ ਮੈਲਬਰਨ ਜਾਂ ਬਾਹਰਲੀਆਂ ਕੰਟਰੀਆਂ 'ਚ ਜਿੱਥੇ ਵੀ, ਇਹ ਹੁੰਦਾ ਸ਼ਨੀ ਐਤਵਾਰ ਜਿੱਦਣ ਆ ਜਾਂਦਾ Friday, ਐਂ ਹੁੰਦਾ ਚਾਅ ਚੜ੍ਹਿਆ ਹੁੰਦਾ ਸਭ ਨੂੰ ਵੀ Friday ਅੱਜ, ਵਿਆਹ ਜਿੰਨਾ ਮਾਹੌਲ ਹੋਇਆ ਹੁੰਦਾ Friday ਦਾ ਸਭ ਦਾ।
ਕੱਲ੍ਹ ਸੈਚਰਡੇ ਹੈ ਤੇ ਕੱਲ੍ਹ ਆਉਣਾ ਹਰਭਜਨ ਮਾਨ ਨੇ ਇੱਥੇ, ਪਰ ਨਾਅਰੇ ਮਾਰਨ ਆਉਣਾ ਹਰਭਜਨ ਮਾਨ ਨੇ। ਤੇ ਸਾਡਾ ਸਟਾਫ ਵੀ ਜਾਊਗਾ, ਕਿਉਂਕਿ ਸਾਡੇ ਜਿਹੜੇ ਯਾਰਡ ਵਾਲੇ ਭਾਜੀ ਨੇ ਨਾ, ਉਹਨਾਂ ਨੇ ਸਪਾਂਸਰ ਕੀਤਾ ਹੋਇਆ। ਤੇ ਆਪਾਂ ਨੂੰ ਭਾਜੀ ਅੱਜ ਪੁੱਛ ਰਹੇ ਸੀ ਵੀ ਜਾਣਾ ਕਿੰਨੇ ਕਿੰਨੇ, ਤੇ ਮੈਂ ਵੀ ਦੇਖਦਾ ਸ਼ਾਇਦ ਜਾਵਾਂ। ਮੈਨੂੰ ਪਰ ਨਾ ਔਖਾ, ਮੰਮੀ ਡੈਡੀ ਉਰੀ ਹੈ ਨਹੀਂ, ਜਪਜੀ ਦਾ ਔਖਾ ਪਿੱਛੇ ਵੀ ਜਪਜੀ ਨੂੰ ਕਿਹਦੇ ਕੋਲ ਛੱਡ ਕੇ ਜਾਵਾਂਗਾ। ਹੁਣ ਦੇਖਦੇ ਹਾਂ, ਦਿਲ ਤਾਂ ਬੜਾ ਕਰਦਾ ਵੀ ਜਾਈਏ, ਵਧੀਆ ਸਿੰਗਰ ਆ ਨਾ ਹਰਭਜਨ ਮਾਨ, ਸੁਣ ਕੇ ਆਈਏ। ਪਿਛਲੀ ਵਾਰ ਵੀ ਆਇਆ ਸੀ ਨਾ, ਉਦੋਂ ਆਪਣੇ ਯਾਰਡ 'ਚ ਵੀ ਆਇਆ ਸੀ, ਭਾਜੀ ਹੋਰਾਂ ਨੇ ਸੱਦਿਆ ਸੀ ਯਾਰਡ 'ਚ। ਐਤਕਾਂ ਪਤਾ ਨਹੀਂ ਯਾਰਡ 'ਚ ਆਊਗਾ ਕਿ ਨਹੀਂ, ਆਵੇਗਾ ਮੇਬੀ, ਕਿਉਂਕਿ ਸਪਾਂਸਰ ਕੀਤਾ ਨਾ ਭਾਜੀ ਹੋਰਾਂ ਨੇ, ਆਉਂਦਾ ਹੁੰਦਾ ਜਦੋਂ ਆਉਂਦਾ ਇੱਥੇ ਆਪਣੇ ਯਾਰਡ ਦੇ ਵਿੱਚ। ਤੇ ਹੁਣ ਦੇਖਦੇ ਹਾਂ ਕੱਲ੍ਹ ਸ਼ਾਮ ਨੂੰ, ਰਾਤ ਦਾ ਪ੍ਰੋਗਰਾਮ ਉਹਦਾ ਹਰਭਜਨ ਮਾਨ ਦਾ, ਅਖਾੜਾ ਲੱਗਣਾ ਜਿਹੜਾ। ਦੇਖਦੇ ਹਾਂ, ਮੈਂ ਹੁਣ ਪੁੱਛਦਾ ਫੋਨ ਕਰਕੇ ਵੀ ਜੇ ਅਰੇਂਜਮੈਂਟ ਹੋ ਗਿਆ ਜਪਜੀ ਨੂੰ ਸਾਂਭਣ ਦਾ ਕਿਸੇ ਤੋਂ, ਤੇ ਫਿਰ ਤਾਂ ਆਪਾਂ ਵੀ ਜਾਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਜੇ ਨਾ ਹੋਇਆ ਫਿਰ ਭਾਈ ਕੋਈ ਨਹੀਂ, ਫਿਰ ਕੀ ਕਹਿ ਸਕਦੇ ਆ। ਬਾਕੀ ਕੋਸ਼ਿਸ਼ ਮੈਂ ਕਰ ਰਿਹਾ ਵੀ ਜਾਵਾਂ, ਨਾਲੇ ਤੁਹਾਨੂੰ ਦਿਖਾਵਾਂ ਵੀਡੀਓ ਬਣਾ ਕੇ। ਬਾਕੀ ਦੇਖਦੇ ਹਾਂ ਕਿਆ ਬਣਦਾ ਹੁਣ। ਡਿਲੀਵਰੀ ਕਰਤੀ ਡਨ ਤੇ ਚੱਲਦੇ ਆ ਨੈਕਸਟ ਡਿਲੀਵਰੀ ਤੇ। ਡਿਲੀਵਰੀ ਕਰਤੀ ਡਨ, ਗਰਮੀ ਹੋ ਗਈ ਬਹੁਤ ਜ਼ਿਆਦਾ। ਤੇ ਆਪਾਂ ਚੱਲਦੇ ਨੈਕਸਟ ਡਿਲੀਵਰੀ ਤੇ। ਇੱਥੇ ਨਾ ਪੂਰੀ ਪੂਰੀ ਜਗ੍ਹਾ ਐਨ ਛੱਡੀ ਹੋਈ ਹੈ। ਟਰੱਕ ਵੀ ਆਪਣਾ ਵੱਡਾ ਹੈ ਤੇ ਐਨ ਇੰਚ ਦਰ ਇੰਚ ਜਗ੍ਹਾ ਦੇਖ ਕੇ ਟਰੱਕ ਕੱਢਣਾ ਪੈਂਦਾ। ਮਾੜਾ ਜਿਹਾ ਧਿਆਨ ਪਰੇ ਗਿਆ ਤੇ ਦੁਰਘਟਨਾ ਹੋ ਸਕਦੀ ਹੈ, ਇਸ ਲਈ ਬਹੁਤ ਧਿਆਨ ਨਾਲ। ਆਹ ਰੋਡ ਤੇ ਇਹਨਾਂ ਨੇ ਕੰਜੂਸੀ ਕੀਤੀ ਹੈ, ਪੂਰੀ ਪੂਰੀ ਰੋਡ ਬਣਾਈ ਹੋਈ ਹੈ, ਬਸ ਵੀ ਇੱਕ ਟਰੱਕ ਹੀ ਲੰਘ ਸਕਦਾ। ਪਤਾ ਨਹੀਂ ਇਹ ਹੁਣ ਦੁਬਾਰੋਂ ਕਰਨਗੇ ਇਹਨੂੰ, ਨਵਾਂ ਸਬਰਬ ਇੱਧਰ ਬਣਦਾ ਨਾ, ਸਾਰਾ ਨਵਾਂ ਕੱਟ ਕੇ ਬਣਾਇਆ ਇਹ। ਤੇ ਅੱਗੇ ਤਾਂ ਇੱਥੋਂ ਸਿੰਗਲ ਹੀ ਹੋ ਜਾਂਦੀ ਹੈ, ਫਿਰ ਤਾਂ ਰੱਬ ਦਾ ਨਾਂ ਹੀ ਹੈ। ਜੇ ਦੋ ਟਰੱਕ ਆਹਮੋ ਸਾਹਮਣੇ ਆ ਜਾਣ ਤਾਂ ਬਹੁਤ ਔਖੇ ਨਿਕਲਦੇ ਨੇ ਇੱਥੋਂ। ਆਹ ਰੋਡ ਤੇ ਐਂ ਲੱਗਦਾ ਜਿਵੇਂ ਪੰਜਾਬ ਤੁਰੇ ਫਿਰਦੇ ਆ। ਝਲਕ ਜਿਹੀ ਪੈਂਦੀ ਹੈ ਨਾ ਪੰਜਾਬ ਦੀ ਆਹ ਸੜਕ ਦੇ ਉੱਤੇ। ਪੰਜਾਬ ਪੰਜਾਬ ਹੀ ਹੈ ਯਾਰ, ਜੋ ਮਰਜ਼ੀ ਹੈ। ਇੰਡੀਆ ਇੰਡੀਆ ਹੀ ਹੈ ਆਪਣਾ।
ਲੋ ਜੀ, ਲੱਗ ਗਿਆ 40 ਦਾ ਜ਼ੋਨ, ਰੋਡ ਵਰਕ। ਰੋਡ ਵਰਕ ਨਹੀਂ ਹੈਗਾ, ਇਹ ਕਰਦੇ ਨੇ ਤਾਰਾਂ ਠੀਕ ਬਿਜਲੀ ਦੀਆਂ। ਆਹ ਟਰੱਕ ਲਾਇਆ ਹੋਇਆ ਨਾ ਇਹਨਾਂ ਨੇ, ਤੇ ਟਰੱਕ ਖਿਲਾਰ ਕੇ ਤੇ ਉੱਪਰ ਉਹ ਦੇਖੋ ਬਕਟ ਚੱਕੀ ਹੋਈ ਹੈ। ਇਹਦੀਆਂ ਤਾਰਾਂ, ਖੰਭੇ ਦੀਆਂ, ਬਿਜਲੀ ਦੀਆਂ ਤਾਰਾਂ ਠੀਕ ਕਰਦੇ ਪਏ ਨੇ। ਰੋਡ ਹੀ ਬੰਦ ਕਰ ਦਿੰਦੇ ਨੇ ਇੱਕ ਸਾਈਡ ਵਾਲੀ, ਜਿਹੜੇ ਪਾਸੇ ਕੰਮ ਚੱਲਦਾ ਹੁੰਦਾ, ਸੇਫਟੀ ਰੀਜਨ ਕਰਕੇ। ਸੇਫਟੀ ਪਹਿਲਾਂ, ਬਾਕੀ ਕੰਮ ਬਾਅਦ ਚ ਇੱਥੇ ਆਸਟ੍ਰੇਲੀਆ 'ਚ। ਲਓ ਜੀ, आ गए यार्ड में, अभी देखते हैं क्या प्रोग्रेस है। बादल भी हो गए हैं अभी थोड़े थोड़े। ਅੱਗੇ ਫੇਰ ਕੁਛ ਹੋਇਆ ਲੱਗਦਾ, ਬ੍ਰੇਕ ਡਾਊਨ ਹੋ ਗਿਆ, ਪਤਾ ਨਹੀਂ ਕੋਈ ਲਾਈਨ ਬੰਦ ਕੀਤੀ ਹੋਈ ਹੈ। ਅੱਜ ਹੈਗੀ Friday, Friday ਕਰਕੇ ਮੈਨੂੰ ਲੱਗਦਾ ਫੇਰ ਕੋਈ ਨਾ ਕੋਈ ਪੰਗਾ ਛਿੜ ਹੀ ਜਾਂਦਾ। ਕਾਹਲੀ ਪਈ ਹੁੰਦੀ ਹੈ ਸਾਹਿਬ ਨੂੰ। ਆਹ ਟਰੱਕ ਜਿਹਾ ਤਾਂ ਲਈ ਜਾਂਦੇ ਨੇ ਹੁਣ ਘੜੀਸ ਕੇ, ਪਤਾ ਨਹੀਂ ਕੀ ਚੱਕਰ ਬਣਿਆ। ਆਹ ਹੋਈ ਕੋਈ ਪ੍ਰੋਬਲਮ ਇੱਥੇ। ਮੈਨੂੰ ਲੱਗਦਾ ਟਰੱਕ ਬ੍ਰੇਕ ਡਾਊਨ ਹੋ ਗਿਆ। ਹਾਂ, ਆਹ ਟਰੱਕ ਵਿਚਾਰਾ ਬ੍ਰੇਕ ਡਾਊਨ ਹੋ ਗਿਆ, ਲੋਡ ਹੈ ਫੁੱਲ, ਇਹਦਾ ਹੀ ਕੋਈ ਚੱਕਰ ਪਿਆ। ਤਾਂ ਹੀ ਟ੍ਰੈਫਿਕ ਲੱਗਾ ਹੋਇਆ ਸੀ ਉੱਥੇ ਤੱਕ। ਅੰਦਰ ਟ੍ਰੈਫਿਕ, ਉਧਰੋਂ ਮੀਂਹ ਦੇ ਆਸਾਰ ਬਣੇ ਹੋਏ ਨੇ, ਮੀਂਹ ਨਾ ਆ ਜਾਏ ਕਿਤੇ। ਲਓ ਜੀ, ਪਹੁੰਚ ਗਏ ਹਾਂ ਡਿਲੀਵਰੀ ਲੈ ਕੇ। ਪਹਾੜੀ ਏਰੀਆ ਹੈ, ਟੂ ਮੱਚ ਹਾਰਡ ਡਿਲੀਵਰੀ ਹੈ। ਟਰੱਕ ਦੇਖੋ ਕਿਵੇਂ ਲਾਇਆ ਚੜ੍ਹਾਈ ਤੇ, ਤੇ ਫੁੱਲ ਲੋਡ ਟਰੱਕ ਹੈ, ਤੇ ਹੁਣ ਅਨਲੋਡ ਕਰਾਂਗੇ ਆਪਾਂ ਇੱਥੋਂ। ਕਰਤੀ ਡਿਲੀਵਰੀ ਡਨ। ਲਓ ਜੀ, ਚੜ੍ਹਾਈ ਤੇ ਘਰ ਹੈ, ਟਫ ਸੀ ਪੂਰੀ ਡਿਲੀਵਰੀ। ਚੜ੍ਹਾਈ ਸੀ ਤੇ ਮੀਂਹ ਵੀ ਪੈ ਰਿਹਾ, ਮੀਂਹ ਦੇ ਵਿੱਚ ਹੀ ਲਾਈ ਜੌਬ। ਆਹ ਪਹਾੜੀ ਏਰੀਆ ਦੇਖੋ, ਇਹਦੇ ਵਿੱਚ ਹੀ ਲਾਈ ਜੌਬ। ਲਓ ਜੀ, ਕਰਤੀ ਹੈ ਡਿਲੀਵਰੀ ਡਨ ਤੇ ਚੱਲਦੇ ਆਂ ਯਾਰਡ 'ਚ। ਮੀਂਹ ਵੀ ਬਹੁਤ ਲੱਗ ਗਿਆ ਪੈਣ। ਸਾਰਾ ਪਹਾੜੀ ਏਰੀਆ ਇਹ।
ਲਓ ਜੀ, ਉਧਰੋਂ ਮੀਂਹ ਤੇ ਉਧਰੋਂ ਟ੍ਰੈਫਿਕ, ਪਹਾੜੀ ਏਰੀਆ। ਲਓ ਜੀ, ਇਹਨਾਂ ਨੇ ਲਵਾਇਆ ਜਾਮ। ਆ ਪ੍ਰਾਈਵੇਟ ਗੱਡੀ police ਦੀ ਤੇ ਇੱਥੇ ਲੈ ਕੇ ਖੜ੍ਹੀ ਐ ਇਹਨੂੰ। ਤੇ ਹੁਣ 40 ਦੀ ਜ਼ੋਨ ਹੈ ਨਾ, 40 ਤੋਂ ਵੱਧ ਭਜਾ ਨਹੀਂ ਸਕਦੇ ਆਪਾਂ ਇੱਥੋਂ। ਤੇ ਉਹਨੂੰ ਰੋਕ ਕੇ ਖਿਲਾਰਿਆ ਹੋਇਆ ਉਹਨਾਂ ਨੇ, ਭਜਾਈ ਹੋਣੀ ਉਹਨੇ ਗੱਡੀ, ਤਾਂ ਰੋਕ ਲਿਆ ਉਹਨੂੰ। ਲਓ ਜੀ, ਟਰੱਕ ਕਰਤਾ ਪਾਰਕ ਤੇ ਚੱਲਦੇ ਆਂ ਘਰ ਨੂੰ। ਆ ਦੇ ਜਾਂਦਾ ਰੇਸਾਂ ਦਿੰਦਾ। ਤੇ ਮੀਂਹ ਪੈ ਲਿਆ, ਪੈ ਕੇ ਹਟ ਗਿਆ। ਲਓ ਜੀ, ਚੱਲ ਪਏ ਆ ਘਰ ਨੂੰ। ਜਾ ਕੇ ਪਹਿਲਾਂ ਜਪਜੀ ਪਿਕ ਕਰਨਾ, ਫੇਰ ਜਾਵਾਂਗੇ ਘਰ। ਹੁਣ ਥੱਕ ਗਿਆ ਸੀ, ਫੇਰ ਹੁਣ ਰੈਸਟ ਕਰੇਗਾ। ਟਾਇਰਡ ਹੋ ਗਿਆ ਜਪਜੀ, ਹੈ ਨਾ? ਚਲੋ ਕੋਈ ਨਹੀਂ। ਤੋ ਆਪਾਂ ਆ ਗਏ ਆ ਘਰ ਤੇ ਨਹਾ ਧੋ ਲਏ ਆ ਤੇ ਇਹਦੇ ਨਾਲ ਹੀ ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ। ਤੇ ਜੇ ਵਲੌਗ ਵਧੀਆ ਲੱਗਾ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈਏ। ਹਾਂਜੀ, ਇਹਦੇ ਨਾਲ ਹੀ ਆਪਾਂ ਕਰਦੇ ਹਾਂ ਸਮਾਪਤੀ। Okay, bye, good night, sweet dream, ਰੱਬ ਰਾਖਾ।